ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਗੈਂਗਸਟਰਾਂ ਦੇ ਵੱਲੋਂ ਪੰਜਾਬ ਦੇ ਲੀਡਰਾਂ ਨੂੰ ਧਮਕੀ ਭਰੇ ਫੋਨ ਕੀਤੇ ਜਾ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੋਂ ਕਿ ਭਾਜਪਾ ਦੇ ਪੰਜਾਬ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਰਾਜ ਸਭਾ ਮੈਂਬਰ ਤੇ ਭਾਜਪਾ ਨੇਤਾ Shwet Malik ਨੂੰ ਤਿੰਨ ਜੁਲਾਈ ਦੀ ਰਾਤ ਨੂੰ ਧਮਕੀ ਭਰਿਆ ਫੋਨ ਆਇਆ, ਜਿਸ ਤੋਂ ਬਾਅਦ ਸ਼ਵੇਤ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਲੇਕਿਨ ਅੱਜ ਤੱਕ ਕੋਈ ਉਚਿਤ ਕਾਰਵਾਈ ਨਹੀਂ ਹੋਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਾਲ ਰਿਕਾਰਡਿੰਗ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਜਾਂਚ ਪੜਤਾਲ ਜਾਰੀ ਰੱਖੀ ਗਈ ਹੈ।
ਐਸਾ ਜੀ ਕਿ ਤਿੰਨ ਤਰੀਕ ਰਾਤ ਨੂੰ ਲਗਭਗ ਸਾਢੇ ਗਿਆਰਾਂ ਦੇ ਕਰੀਬ, ਐਗਜ਼ੈਕਟ ਟਾਈਮ ਜਿਹੜਾ ਹੈ ਉਹ ਔਨ ਰਿਕਾਰਡ ਹੈ ਕਾਲ ਦੇ ਵਿੱਚ, ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ Shwet Malik ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ, ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਆਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ Shwet Malik ਨੂੰ ਗੋਲੀਆਂ ਮਾਰਾਂਗੇ, Shwet Malik ਨੂੰ ਠੀਕ ਕਰ ਦਿਆਂਗੇ, Shwet Malik ਨੂੰ ਸੋਧ ਦਿਆਂਗੇ। ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ ਇੱਕ ਵਜੇ, ਰਾਤ ਮੀਨਸ ਨੈਕਸਟ ਡੇ ਹੋ ਗਿਆ ਚਾਰ ਤਰੀਕ, ਇੱਕ ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁੱਕ ਲਿਆ ਮੇਰਾ, so good of you, so good of him.
ਇੱਕ ਘੰਟੇ ਬਾਅਦ।
ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ, ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ। ਉਹ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ, ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ। ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ this a very serious matter, I am not afraid of anybody, ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ। ਮੈਂ ਯੂਥ BJP ਚੋਂ ਨਿਕਲਿਆ ਹੋਇਆ ਬੰਦਾ। ਮੈਨੂੰ ਕਈ ਵਾਰੀ, ਮੈਂ ਮੇਅਰ ਸੀਗਾ, ਕੋਈ ਮੇਰੇ ਘਿਰਾਵ ਕਰਦਾ ਸੀ, ਕੋਈ ਮੇਰੇ ਧਰਨੇ ਲਾਉਂਦਾ ਸੀ, ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ, ਪਰਚੇ ਵੀ ਦਰਜ ਹੋਏ ਜਿਹਨਾਂ ਨੇ ਅਟੈਕ ਕੀਤੇ। ਤੇ ਮੈਨੂੰ I am not afraid of, ਰੱਬ ਤੋਂ ਮੈਂ ਡਰਨਾ, ਹੋਰ ਕਿਸ ਤੋਂ ਨਹੀਂ ਡਰਦਾ। ਪਰ ਚਿੰਤਾ ਦਾ ਵਿਸ਼ੇ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ, ਤੇ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ। ਤਾਂ ਮੈਨੂੰ ਥੋੜਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਅਮੋਲਕ ਜੀ ਨੇ, ਸਾਡੇ ਐਸਐਚਓ ਸਿਵਲ ਲਾਈਨ, ਉਹਨਾਂ ਨੂੰ ਮਾਰਕ ਕਰਤੀ। ਅਮੋਲਕ ਜੀ ਦਾ ਮੈਨੂੰ ਫੋਨ ਆਇਆ ਤਾਂ ਮੈਂ ਉਹਨਾਂ ਨਾਲ ਗੱਲ ਹੋਈ। ਅਮੋਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ, ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ, ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ, call detail record, so call detail record ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ। ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ। Let me just told him that I want to know who the person is behind all this nonsense, ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ।
ਸੰਬੰਧ ਵਿੱਚ ਜਿਹੜੇ ਸ਼੍ਰੀ Shwet Malik ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ।